ਹੈ ਨਹੀਂ, ਇਹ ਪਾਉਂਦਾ ਘਰੇ ਤੇ ਰੱਖਦਾ ਹੀ ਨਹੀਂ। ਤੂੰ ਤਾਂ ਪਾਏਗਾ, ਇਹ ਤਾਂ ਪਾਵਾਂ, ਇਹ ਤਾਂ ਨਹੀਂ ਪਾਉਂਦਾ।
ਆਓ ਸਰਪੰਚ ਸਾਹਿਬ।
ਲਾਓ ਤਾਂ ਸਹੀ ਕੁਛ ਕਪਤਾਨ, ਇੱਕ ਵਾਰੀ ਵੇਖ ਤਾਂ ਸਹੀ ਵੀ ਕੀ ਲਾਉਂਦੇ ਆ।
ਲੈ ਰੇ, ਮੈਨੂੰ ਪਤਾ ਹੈ।
ਲਾ ਕੋਈ ਨਹੀਂ ਪਾਉ।
ਇੱਕ ਵਾਰ ਦਾ ਦੇਖਾ ਹੋਈ ਰਾ ਦੱਸ
ਉਹ ਇੱਧਰ ਤਾਂ ਆ, ਉਰੇ ਤਾਂ।
ਮੈਦਾਨ 'ਚ ਤਾਂ ਆ।
ਉਹ ਕਪਤਾਨ ਦੇ ਸੌਦਾ, ਭੈਣ ਚੋ ਤੜਕ ਰੇ ਤੇਰਾ।
ਓ ਯਾਰ ਐ ਕਰ, ਖੋਲ ਸੱਟ ਗੱਡੀ 'ਚ ਯਾਰ।
ਗੱਡੀ ਛੱਡ ਯਾਰ, ਓ ਖੋਲ ਕੇ ਗੱਡੀ ਛੱਡ। ਚੜਦਾ ਬਾਬਾ, ਗੱਡੀ ਛੱਡ ਨੂੰ ਖੋਲ ਕੇ।
ਖੋਲ ਇਹਨੂੰ ਭੈਣ ਚੋ, ਐਵੇਂ ਐਕਟਿੰਗ ਕਰੀ ਜਾ। ਹੈ ਨਹੀਂ ਪੈਸੇ ਵੀ ਹੈ ਨਹੀਂਗੇ।
ਉਹ ਮੰਨ ਜਾ।
ਪੈਸੇ ਨਹੀਂ ਮੰਨਦੇ, ਜਾ।
ਹੈ ਨਹੀਂ, ਹੈ ਨਹੀਂ ਪੈਸੇ ਵੀ ਹੈ ਨਹੀਂਗੇ, ਜਾ ਇਹਨੂੰ। ਖੋਲ ਇਹਨੂੰ ਸੱਟ ਗੱਡੀ 'ਚ।
ਖੋਲ ਦੋਵੇਂ ਗੱਡੀ।
ਐਵੇਂ ਭੈਣ ਚੋ ਕਿਸੇ ਦੀ ਨਹੀਂ ਮੰਨਦਾ।
ਲੈ ਵੀ ਆਹ ਦੋ ਬੱਕਰਿਆਂ ਦਾ, ਇੱਕ ਆ ਕਾਲਾ ਬੱਕਰਾ ਤੇ ਆਹ ਪਾਠਾ ਦੋਸਤੋ, ਇਹਨਾਂ ਦੋਵਾਂ ਦਾ ਸੌਦਾ ਹੋ ਗਿਆ।
ਇਹ ਤਾਂ ਦਈ ਜਾ ਰਹੇ ਇੰਨੀ ਦੇਰ ਤੱਕ ਦੇ ਕਿਆ ਮੈਂ।
ਨਹੀਂ ਨਹੀਂ ਨਹੀਂ,
ਸਾਢੇ ਸੋਲਾਂ।
ਚੌਦਾਂ।
ਕੱਲਾ ਹੀ ਭਰਾ ਹੋਇਆ ਫਿਰਦਾ ਭੈਣ ਚੋ, ਵੀਹ ਬੰਦੇ।
ਲਿਖਾਈ ਤੇਰੀ ਕਰਵਾ, ਮੇਰੀ ਗੱਲ ਸੁਣ, ਲਾਈ ਲਿਖਾਈ ਤੇਰੀ ਸੀਗੀ।
ਆ ਲੈ ਫੜ ਲਾ ਹੁਣ।
ਬਾਲਾ ਕਤਾਨ ਬਾਲਾ ਬੱਚ ਪਵੇ।
ਕਿੰਨੇ ਦੇ?
ਆ ਫੜ ਤਾਂ ਲੈ। ਉਹ ਪੈਸੇ ਤਾਂ ਫੜ, ਪੈ ਮੋੜਦੀ ਮਗਰ ਪੈਸੇ ਯਾਰ, ਤੈਨੂੰ ਪੈਸੇ ਤੋਂ ਕਹਿੰਦਾ ਮੈਂ। ਆ ਲੈ, ਸਾਢੇ ਚੌਦਾਂ ਦੇ ਹੋ
ਉਹ ਨਹੀਂ।
ਨਹੀਂ, ਰਹਿ- ਰਹਿਣ ਦੇ।
ਉਹ ਨਹੀਂ ਮੰਨਦਾ।
ਉਹ ਸਿੱਧੇ ਬੰਦ ਯਾਰ।
ਉਹ ਯਾਰ।
ਨਹੀਂ ਨਹੀਂ, ਰਹਿਣ ਦੇ ਯਾਰ।
ਉਹ ਠੀਕ ਹੈ ਯਾਰ, ਉਹ ਨਹੀਂ ਨਹੀਂ ਮੰਨਿਆ ਕਰੋ।
ਰਹਿਣ ਨਹੀਂ ਨਹੀਂ, ਚੱਲ ਗਾਂ ਨੂੰ ਇਹਨੂੰ।
ਉਹ ਠੀਕ ਹੈ।
ਉਹ ਤਾਰੇ ਵੇਖ ਠੀਕ ਆ, ਰਹਿਣ ਦੇ।
ਨਹੀਂ ਨਹੀਂ, ਉਹ ਲਿਆ ਸਿੱਧੇ ਬੰਦ।
ਉਹ ਠੀਕ ਹੈ ਯਾਰ।
ਰਹਿਣ ਦੇ।
ਉਹ ਨਹੀਂ ਨਹੀਂ।
ਇੰਨਾ ਭੈਣ ਚੋ ਦੋ ਮੇਵਣਿਆਂ ਨੂੰ।
ਦੀਪੂ, ਓ ਦੀਪੂ ਰਿਆ ਯਾਰ।
ਉਹ ਨਹੀਂ ਨਹੀਂ ਨਹੀਂ, ਰੱਖ ਲੈਂਦੇ।
ਓ ਦੀਪੂ, ਗੱਲ ਤਾਂ
ਚੌਦਾਂ ਹਜ਼ਾਰ ਰੁਪਇਆ ਲਾਇਆ ਯਾਰ।
ਉਹ ਨਹੀਂ ਯਾਰ, ਭੈਣ ਚੋ ਬੰਨਣੇ ਦੋ ਅੱਜ ਭੈਣ
ਉਹ ਯਾਰ ਉਹ ਲਿਖਾਈ ਇਹਨੂੰ
ਖੜ ਜਾ ਯਾਰ।
ਚਲਾ ਮੈਂ ਦਿਖਾਵਾਂ ਕਿੰਨੇ ਬੱਕਰੇ ਲੈਣੇ ਆ, ਤੂੰ ਐਵੇਂ ਦੱਸ। ਉਹ ਲਈ ਸਾਢੇ ਚੌਦਾਂ ਦੇ ਯਾਰ।
ਉਹ ਲਿਖਾਈ ਇਹਦੀ ਹੋ ਹਾਂ, ਲਿਖਾਈ।
ਲਿਖਾਈ ਇਹਦੀ ਆ ਫਿਰ।
ਚੱਲ ਠੀਕ ਹੈ, ਲੈ ਲੈ ਜਾ ਖੋਲ ਕੇ ਯਾਰ।
ਲਿਖਾਈ
ਲੈ ਦੋਸਤੋ, ਸਾਢੇ ਚੌਦਾਂ ਹਜ਼ਾਰ ਦੇ ਹੋ ਗਏ ਆ ਲਿਖਾਈ ਬਾਈ ਦੀ।
ਲੈ ਯਾਰ।
ਠੀਕ ਆ। ਤੇ ਜਿਹੜਾ ਅੜਿਆ ਆਉਂਦਾ ਸੀ ਸੌਦਾ ਦੋਸਤੋ, ਉਹ ਹੁਣ ਮੰਨ ਕੇ ਚਲੋ ਵੀ ਹੋ ਗਿਆ। ਠੀਕ ਆ ਬਾ, ਲੈ ਗਏ ਬਾਈ। ਲੈ ਵੀ ਦੋਸਤੋ, ਆ ਸ਼ੇਰੀ ਪੱਠ ਦਾ ਸੌਦਾ ਕੀਤਾ ਤੇ ਗੋਰੇ ਲੌਂਕੇ ਵਾਲੇ ਤੋਂ ਖਰੀਦੀ ਆ, ਤੇ ਗੱਲਬਾਤ ਕਰਦੇ ਆ ਆਪਾਂ ਕਿੰਨੇ ਦਾ ਸੌਦਾ ਹੋਇਆ। ਗੋ- ਆਹ ਦੂਜਾ ਬਿੱਟੂ, ਕਿਵੇਂ ਕਰਾ ਦੀ ਆ ਪੱਠ?
ਇਹ ਬਾਈ ਲਿਖਾਈ ਤੇ ਕਰਾਤੀ।
ਆ ਗੋਰੇ ਗੋਰੇ ਵਾਲੀ ਪੱਠ?
ਹਾਂ ਬਾਈ, ਦੀਪੂ ਨੂੰ ਦਵਾਤੀ ਕੋਟ ਵਾਲ ਨੂੰ।
ਕੋਟ ਵਾਲੇ ਨੂੰ। ਲੈ ਵੀ ਲਿਖਾਈ ਤੇ ਕਰਾਤੀ ਆ।
ਕਿੰਨੇ ਦਾ ਹੈ?
ਤੁਸੀਂ ਵੀ ਜ਼ਰੂਰ ਇਧਰ ਨੂੰ ਮੂੰਹ ਕਰੋ ਯਾਰ ਬਾਈ। ਹਾਂ, ਲੈ ਵੀ ਕਪਤਾਨ ਖਰੀਦਦਾ ਆ ਇੱਕ ਬੱਕਰਾ ਦੋਸਤੋ, ਆ ਬੱਕਰੀ ਦਾ ਸੌਦਾ ਚੱਲੀ ਜਾਂਦਾ।
ਇੱਧਰ ਨੂੰ ਕਰ ਲਓ ਮਾੜਾ ਜਿਹਾ। ਆ ਦੋਸਤੋ ਹੈਗੀ ਬੱਕਰੀ ਤੇ ਬਾਈ ਸੁੱਕੇ ਹੋਈ ਮਾੜਾ ਸਾਈਡ ਤੇ ਆ ਹੈਗਾ ਦੋਸਤੋ ਬੱਕਰਾ।
ਹੂੰ ਬੱਕਰਾ।
ਇਹਦਾ ਸੌਦਾ ਚੱਲੀ ਜਾਂਦਾ, ਪਤਾ ਸਾਨੂੰ ਨਹੀਂ ਕਿੰਨੇ ਦਾ।
ਤੇ ਬਾਈ ਆਇਆ ਇਹ ਘਗਿਆਣੇ ਤੋਂ ਲੈ ਕੇ।
ਹੁਣ ਵੇਹਣੇ ਕੀ ਬਣਦਾ।
ਪਾ ਨੋਟ ਪਾ।
ਕਿੰਨੇ ਆ ਇਹ?
ਅਠਾਰਾਂ। ਅਜੇ ਪਾ ਮੈਂ
ਨਹੀਂ।
ਮੈਨੂੰ ਪਤਾ ਕਿੱਥੇ ਹੋਣਗੇ।
ਅਠਾਰਾਂ ਹੋਰੇ ਬੜਾ ਅਠਾਰਾਂ ਉੱਨੀ ਪੰਜ ਸੌ।
ਲੈ ਫਿਰ ਉਹੀ।
ਨਹੀਂ ਨਹੀਂ, ਮੇਰੀ ਗੱਲ ਸੁਣ, ਉਹ ਮੇਰੀ ਇੱਕ ਗੱਲ ਸੁਣ, ਬੱਕਰੇ ਉਹਦੇ ਨਾਲ ਕਰ ਲਏ ਆ,
ਦੇਣੇ ਪੈਣੇ ਬਾਈ, ਨਹੀਂ ਹੋਣਾ।
ਕਪਤਾਨ।
ਠੀਕ ਆ, ਪੈਸੇ ਕਰ ਉਰੇ, ਮੈਨੂੰ ਪਤਾ ਮੈਂ ਕਰਦੇ ਆ ਬੱਕਰੇ।
ਕਰਤੇ ਉਹਨੇ ਬੱਕਰੇ ਸਹੀ ਕਰਤੇ।
ਯਾਰ ਭਗਾਈ ਕੋ ਕਰਦਾ ਨਾ ਯਾਰ, ਤੂੰ ਭਗਾਈ ਕੋ ਕਰਦਾ ਨਾ। ਛੱਡ ਦੇ ਪੈਸੇ, ਪੈਸੇ
ਤੂੰ ਫੜਾ ਦੇਗਾ ਪੈਸੇ?
ਉਹ ਛੱਡ ਦਾ ਸਹੀ, ਛੱਡ ਯਾਰ।
ਛੱਡ ਦੇ, ਸਾਰੇ ਛੱਡ ਦੇ, ਮੈਂ ਸਾਰੇ ਪਾੜ ਦੂੰ।
ਇੱਕ ਮਿੰਟ ਛੱਡ ਤਾਂ ਸਹੀ ਯਾਰ।
ਆ ਵੀਹ ਹਜ਼ਾਰ ਫੜਾ ਕੇ ਚੱਕ ਫੜ। ਨਹੀਂ ਯਾਰ ਛੱਡ, ਛੱਡਦਾ ਹੀ ਆਖੇ ਲੱਗ ਜਾ ਮੇਰੇ, ਮੈਂ ਕਰਤੇ।
ਖੜ ਜਾ, ਜਿਹੜੀ ਮੈਂ ਕਹਿ ਰਿਹਾ ਮੈਨੂੰ ਪਤਾ।
ਨਹੀਂ ਗੱਲ ਸੁਣ ਮੇਰੀ,
ਨਹੀਂ ਲੈਣੇ।
ਉਹ ਹੋ ਦੇ ਪੰਜ ਸੌ
ਇੱਕ
ਨਾ ਨਾ ਇੱਕ ਨਾ ਹੀ ਹੋਣੇ ਆ,
ਨਹੀਂ
ਪੰਜ ਸੌ
ਇੱਕ ਨੋਟ
ਇੱਕ
ਇਹ ਲੈ ਲੈ ਤੇ ਕੋਈ
ਹੋਰ ਪੈਣਾ ਹੀ ਪੈਣਾ
ਦੇ ਦੇ।
ਲੈਣ ਦੇ ਉਹ ਲੈ ਲਿਆ ਪੈਸੇ, ਤੂੰ ਲੈ ਲੈ।
ਬਾਈ। ਮੈਂ ਪਹਿਲਾਂ ਹੀ ਦੱਸਤਾ ਸੀ ਵੀ ਇੱਕ ਨੋਟ ਪਊਗਾ।
ਉਹ ਨਹੀਂ ਉਹਨੂੰ
ਮੈਂ ਪਹਿਲਾਂ ਹੀ ਬਾਬੇ ਨੂੰ ਕਹਿੰਦੇ ਵੀ ਉੱਨੀ ਲਾ ਦੇ, ਵੀਹ ਦੇ ਦੇਊਗਾ ਉਹ।
ਨਹੀਂ ਜਾਣ ਜਾਣ ਕੇ ਕਰਾਊਗਾ ਇਹ। ਲਿਆ ਲਿਆ, ਜਾਣ ਜਾਣ ਕੇ ਪਾ ਦੇ ਆਹੋ, ਜਾਣ ਜਾਣ ਕੇ ਕਰਾ ਦੇ ਇਹ।
ਓਹੋ,
ਉਹ ਪਾ ਦੇ, ਕੁਛ ਨਹੀਂ ਹੁੰਦਾ ਯਾਰ, ਉਹ ਵੀ ਦੂਰੋਂ ਆਇਆ।
ਉਹ ਭਰਾਵਾ ਆਖੇ ਲੱਗ ਜਾ ਮੇਰੇ।
ਇਹ ਜਿਹੜਾ ਲੈਣਾ ਲੈ ਲੈਂਦੇ, ਨਹੀਂ ਲੈਂਦਾ ਮੈਂ ਲੈ ਲੈ ਜਿਹੜਾ ਕੋਈ ਜਿਹੜਾ ਕੋਈ ਲੈ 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 ਜਾ।
ਉਹ ਚੰਗੇ ਪੈਸੇ ਲਾਤੇ ਆ, ਕਿੰਨੇ ਦੀ ਵੇਚੂਗਾ ਬੱਕਰੀ ਦੱਸ? ਕੀ ਗੱਲ ਆ?
ਹਾਂ ਹਾਂ, ਜਾਣ ਜਾਣ ਕੇ
ਜਾਣੀ ਓਏ ਨਾ ਯਾਰ, ਉਹਨਾਂ ਨੇ ਵੀ ਗਾਂ
ਨਹੀਂ ਯਾਰ ਦਾ।
ਹੁਣ ਕਿੰਨੇ ਲਾਤੇ?
ਸਾਢੇ ਉੱਨੀ।
ਸਾਢੇ ਉੱਨੀ ਕਰਤਾ ਇਹਨਾਂ ਨੇ ਤਾਂ।
ਪੁੱਛ ਲਾ ਯਾਰ ਜੇ
ਸਾਢੇ ਉੱਨੀ ਹਜ਼ਾਰ ਲੱਗ ਗਿਆ ਬਈ ਪੱਠ ਤੇ ਬੱਕਰੇ ਦਾ।
ਇਹ ਕਿੰਨੇ ਕੁ ਪੈਸੇ ਆ ਭੈਣ ਚੋਦ?
ਉਹ ਗੱਲ ਨਾ ਕੱਢ ਕਪਤਾਨ।
ਬੱਕਰੀ ਆ। ਹਾਂ,
ਠੀਕ ਆ, ਸਾਢੇ ਉੱਨੀ ਦੇ ਕਰ ਵੀਹ ਦੇ ਹੁੰਦੇ ਯਾਰ।
ਤਸਲੇ ਪੈ ਲੈ ਫਿਰ ਉਹ ਗੱਲ ਲੈ ਲਿਖਾਈ ਪੈਸੇ ਦਾ ਫਿਰ।
ਚਾਰ ਸੌ ਰੁਪਿਆ, ਚਾਰ ਸੌ ਰੁਪਿਆ ਪੈਣਾ ਲਿਖਾਈ ਦਾ ਵੀ। ਓਏ ਉਹਨੂੰ ਤਾਂ ਵੀਹ ਦੀ ਪੈ ਗਏ, ਓਏ ਉਹਨੂੰ ਵੀਹ ਦੀ ਪੈ ਗਏ।
ਪੈਣਾ ਤੇ ਮੈਂ ਅਸੀਂ ਆਪਦਾ ਦੋ ਸੌ ਦੇਵਾਂਗੇ, ਅਸੀਂ ਕਿਹੜਾ ਮਰੇ ਆ? ਪੂਰਾ ਘਰੇ ਨੂੰ ਕਹਿ ਅਸੀਂ ਦਿੰਨੇ ਆਪਦੇ, ਅਸੀਂ ਆਪਦੀ ਪਰਚੀ ਦੇਵਾਂਗੇ, ਸਾਨੂੰ ਕੀ ਆ।
ਲੈ ਤੂੰ ਕਰਾ ਦੇ, ਤੂੰ ਕਰਾ ਦੇ, ਤੂੰ ਕਰਾ ਦੇ, ਓਏ ਤੂੰ ਕਰਾ ਦੇ।
ਪਰਚੀ ਪਿੱਛੇ ਥੋੜਾ, ਪਰਚੀ ਦੇਣ ਪਿੱਛੇ ਬਈ ਸੌਦਾ ਠੱਲ ਗਿਆ।
ਪੱਚੀ ਤੂੰ ਪਰਚੀ ਤੇਰੀ ਹੋ ਗਈ,
ਜੇ ਇੰਨੀ ਵਾਟੋਂ ਆ ਗਏ ਤੇ ਪਰਚੀ ਪਿੱਛੇ ਨਹੀਂ
ਪਰਚੀ ਮੈਂ ਕਰੂ ਪੂਰੇ ਕਰ
ਤੇਰੀ
ਰੋਂਦਾ ਉਹ।
ਲਿਆ, ਪਰਚੀ ਮੈਂ ਕਰੂ ਪੂਰੇ ਕਰ ਲਿਆ,
ਹੋ ਗਈ ਫਿਰ, ਤੇਰੀ ਹੋ ਗਈ ਪਰਚੀ, ਨਹੀਂ ਤੇਰੀ ਹੋ ਗਈ ਫਿਰ,
ਓਏ
ਪਰਚੀ ਆਪੋ ਆਪਣੀ ਕਰੂ ਅਗਲਾ,
ਨਹੀਂ ਤੇਰੀ ਹੋ ਗਈ।
ਆਖੇ ਲੱਗ ਯਾਰ, ਚੱਲ ਕਰਾ ਪਰਚੀ
ਪਰਚੀ ਆਪੋ ਆਪਣੀ ਕਰੂ।
ਲਿਆ ਪੰਜ ਸੌ ਦੇ
ਕਰਵਾਵਾਂਗੇ ਉਹਨਾਂ ਤੋਂ,
ਹੈਂ,
ਪਰਚੀ ਇਹਦੀ ਹੋ ਗਈ ਪੰਜ ਸੌ ਫੜਾ
ਪਰਚੀ ਕਰਵਾਵਾਂਗੇ। ਆ ਲੈ ਪਰਚੀ ਕਰਵਾ ਲੈ।
ਆ ਲੈ ਪਰਚੀ ਕਰਾ।
ਮੈਂ ਤਾਂ ਆਪਦੀ ਕਰਾਉਣੀ ਆ,
ਨਹੀਂ ਨਹੀਂ ਨਹੀਂ,
ਨਹੀਂ ਨਹੀਂ, ਗਲਤ ਕੰਮ ਕਰਦਾ।
ਹੋਰ ਗੱਲ ਮੈਂ ਦੋ ਨਾ ਮੈਂ ਦੋ ਸੌ ਦੇਣਾ ਤੇ ਨਾ ਮੈਂ ਲੈਣਾ।
ਲੈ ਵੀ ਵੀਹ ਹਜ਼ਾਰ ਦੇ ਵਿੱਚ ਹੋ ਗਿਆ ਸੌਦਾ ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਘਗਿਆਣੇ ਤੋਂ ਲੈ ਗਿਆ ਸੀ, ਕਪਤਾਨ ਨੇ ਖਰੀਦਿਆ ਦੋਸਤੋ, ਤੁਸੀਂ ਦੇਖ ਸਕਦੇ ਹੋ ਆਹ ਬੱਕਰੀ ਤੇ ਆਹ ਬੱਕਰੇ ਦਾ ਸੌਦਾ ਹੋਇਆ, ਸਿਰੇ ਚੜ ਗਿਆ ਰੌਲਾ ਪੈ ਪਵਾ ਕੇ ਤੁਸੀਂ ਦੋਸਤੋ, ਠੀਕ ਆ।
ਗੱਲ ਸੁਣ, ਆਖਿਆ ਸੀ ਮੈਂ ਕਿਹਾ ਮੈਨੂੰ ਪਤਾ
ਹਾਂ
ਆ ਵੀਹ ਹਜ਼ਾਰ ਦੇ ਕੀਤੇ ਆ ਜੀ ਦੋਨੇ।
ਹੋ ਰਹੀ ਆ।
ਠੀਕ ਆ ਜੀ,
ਹਾਂਜੀ,
ਪੰਜ ਸੌ ਤੇ ਮਾਨਾ ਤੈਨੂੰ ਕਹਤਾ
ਵੀਹ
ਵੀਹ ਹਜ਼ਾਰ ਦੇ ਪੱਠ ਤੇ ਬੱਕਰਾ ਇਹ ਕਪਤਾਨ ਨੇ ਲਿਆ,
ਠੀਕ ਹੈ, ਪੱਠ ਤੇ ਬੱਕਰਾ ਇਹ ਕਪਤਾਨ, ਠੀਕ ਆ। ਤੇ ਬਾਈਆਂ ਦਾ ਪਿੰਡ ਕਿਹੜਾ ਸੀਗਾ?
ਘਗਿਆਣਾ ਪਿੰਡ ਦੇ ਆ ਬਾਈ।
ਬਾਈ ਘਗਿਆਣੇ ਪਿੰਡ ਦੇ, ਠੀਕ ਹੈ ਬਾਈ।
ਘਗਿਆਣੇ ਪਿੰਡ।
ਠੀਕ ਹੈ ਜੀ, ਧੰਨਵਾਦ ਜੀ।
ਲੈ ਵੀ ਦੋਸਤੋ ਤੁਸੀਂ ਜਰੂਰ ਮੰਨ ਕੇ ਚਲੋ ਫਰੀਦਕੋਟ ਬੱਕਰਾ ਮੰਡੀ ਤੇ ਪਹੁੰਚੋ ਕਰੋ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ।
ਬਸ ਥੋੜੇ ਜਿਹੇ ਰਹਿ ਗਿਆ, ਦੋ ਹੋਰ ਲਿਆ ਹੋਏ।
ਬਾਈ ਗਰਲਾਲ ਕਰਾਉਂਦਾ ਸੌਦਾ।
ਆ ਜਾ ਹੁਣ, ਕੀ ਆਣਾ ਤੂੰ? ਹੁਣ ਆਇਆ ਕੁਛ ਤਾਂ ਮਿੱਠਾ ਪਾਉਂਗਾ ਮੈਂ ਵੀ ਥੋੜਾ ਬਹੁਤਾ।
ਵੀਹ ਮੰਗਿਆ ਜੀ ਇਹਨਾਂ ਦਾ ਵੀਹ।
ਹੈ
ਲੈ ਵੀ ਆਹ ਦੋ ਬੱਕਰੀਆਂ, ਇੱਕ ਉਹ ਪੱਠ ਆ ਤੇ ਇੱਕ ਉਹ ਕਾਲੀ ਬੱਕਰੀ ਆ।
ਮੈਂ ਮਕਾਈਆਂ ਸੀ ਗਰਲਾਲ ਬਾਈ।
ਬਾਈ ਆਪਾਂ ਵੀ ਮੈਂ ਤੇ ਵਪਾਰੀ ਨਹੀਂ ਕਿ ਮੈਂ ਨਾਲ ਆਇਆ ਮੈਂ ਇਹਨਾਂ ਦੇ।
ਇਹਦਾ ਵੀਹ ਵੀਹ ਕਰੀ ਜਾਂਦਾ, ਮੈਂ ਕਿਹਾ ਵੀ ਪੰਦਰਾਂ ਹਜ਼ਾਰ ਰੁਪਏ ਲਾਓ।
ਤੇਰਾਂ ਹਜ਼ਾਰ ਲਾਤਾ। ਫੌਜੀ
ਕੋਈ ਗੱਲ ਨਹੀਂ।
ਤੁਸੀਂ ਕਿੰਨਾ ਲਾਇਆ? ਥਣ ਖਰਾਬ ਹੈ।
ਇਹ ਤਾਂ ਤੇਰਾਂ ਹਜ਼ਾਰ ਰੁਪਈਆ ਲਾਉਂਦੇ ਆ ਬਾਈ ਦਾ।
ਤੇਰਾਂ ਲਾਉਂਦੇ ਆ। ਹਲ ਫੜ ਰੱਖ, ਸਾਢੇ ਤੇਰਾਂ ਦੀ।
ਨਹੀਂ ਬਈ ਨਹੀਂ, ਉਹ ਕਿੱਥੇ ਯਾਰ?
ਕਹਿੰਦੇ
ਦੇ ਹੁਣ ਕਿੱਦਾਂ ਸੇ ਜਾਨਾ ਹੀ ਤੈਨੂੰ।
ਬਸ ਗਿਆ, ਕੱਟਿਆ ਗਿਆ।
ਉਹ ਖੜਤਾ ਜਾ ਤੂੰ।
ਅਰੇ ਰਾਜਾ, ਉਹਨਾਂ ਨੂੰ ਨੀ ਮੈਂ ਪੁੱਛਿਆ ਗਿਆ, ਉਹਨਾਂ ਨੇ ਮੈਨੂੰ ਸਾਢੇ ਤੇਰਾਂ ਕਿਹਾ ਸੀਗਾ।
ਅੱਛਾ
ਆ ਲੈ ਚੌਦਾਂ ਦੀਆਂ
ਨਹੀਂ ਭਰਾਵਾ,
ਹੁਣ ਕੀ ਕਸਰ ਰਹਿ ਗਈ ਫਿਰ ਦੱਸ? ਕਹਿੰਦੇ ਬਾਈ ਨੇ ਕਿਹਾ ਤਾਂ
ਉਹ ਮੈਂ ਤਾਂ ਉਹਨੇ ਮੰਗਿਆ, ਮੈਂ ਕਿਹਾ ਚਲੋ ਵੀ ਘੱਟ ਨਾ ਪਾਏ ਤਾਂ ਮੈਂ ਮਾਲ ਮੁੱਲ ਤਾਂ ਲੱਗੇ ਬੱਕਰੀਆਂ ਲੋਕ ਲੈਣੀ ਘੋੜੇ ਵਰਗੀਆਂ।
ਚੱਲ ਆ ਲੈ ਫੜ ਯਾਰ, ਆ ਲੈ ਲਿਖਾਈ ਬਾਈ ਹੋਰੀ ਕਰਾ ਲੈਣਗੇ, ਦੇ ਦੇ ਹੁਣ।
ਨਹੀਂ ਨਹੀਂ ਆ ਲੈ,
ਠੀਕ
ਕਿੰਨੀ ਗੱਲ ਮੁੱਕੀ ਬਸ,
ਉਹ
ਆ ਫਿਰ ਦੇ ਦੇ।
ਉਹ ਦੇ ਦੇ ਹੁਣ ਯਾਰ, ਉਹ ਅੰਕਲ ਦੇ ਦੇ।
ਨਹੀਂ ਮੈਂ ਕਿਹਾ ਨਹੀਂ, ਉਹ ਲਿਖਾਈ, ਉਹ ਲਿਖਾਈ ਪਿੱਛੇ ਦਾ ਨਹੀਂ, ਮੈਂ ਨਾ ਮੰਨਦੇ।
ਉਹ ਉਹ ਯਾਰ ਬਸ ਫਿਰ ਠੀਕ ਹੈ, ਚੋ ਚਾਰ ਸੌ ਲਿਖਾਈ ਵੀ ਪੈਣੀ ਉਹਨਾਂ ਨੂੰ ਫਿਰ।
ਨਹੀਂ ਨਹੀਂ ਕਿੱਥੇ ਭਰਾਵਾ, ਹਾਂ ਕਰਤਾ ਲਿਖਾਈ ਕੋਈ ਨਹੀਂ ਯਾਰ, ਉਹ ਨਹੀਂ ਕੋਈ ਨਹੀਂ, ਉਹ ਨਹੀਂ ਜੋ ਕੋਈ ਨਹੀਂ ਭਰਾਵਾ, ਥਾਂ ਮੈਂ ਬਾਈ ਨੂੰ ਕਹਦੇ।
ਆ ਲੈ ਤੂੰ ਲਿਖਾਈ ਤੂੰ ਕਰਾ ਲਈ, ਆ ਲੈ ਫੜ, ਆ ਲੈ ਫੜ, ਫਿਰ ਲਿਖਾਈ ਤੂੰ ਕਰਾ ਲਈ, ਆ ਲੈ ਫੜ। ਕਹਿੰਦੇ ਫਿਰ ਲਿਖਾਈ ਤੂੰ ਕਰਾ ਲਈ, ਕਹਿੰਦੇ ਆ ਲੈ ਫੜ ਫਿਰ, ਗੱਲ ਤਾਂ ਸੁਣ ਲੈ, ਆ ਲੈ ਸਾਢੇ ਚੌਦਾਂ ਲਿਖਾਈ ਤੇਰੀ ਚੱਕ।
ਉਹ ਨਹੀਂ ਕੋਈ ਮਾਲ ਮੁੱਲ ਤਾਂ ਹੁੰਦਾ ਭਰਾਵਾ। ਉਹ ਨਹੀਂ ਮੈਂ ਕਿਹਾ ਉਹ ਲਿਖਾਈਆਂ ਤੇ ਆ ਜਾਂਦਾ ਫਿਰ ਜਿਹੜਾ ਕਿਹੜਾ ਭਰਾਵਾ।
ਉੱਥੇ ਹੀ ਹੋਣਗੇ ਜਾਂ ਲੈ ਜਾਓ ਯਾਰ ਮੀਆਂ, ਨਹੀਂ ਮਾੜੀਆਂ ਤੈਨੂੰ ਬੱਕਰੀਆਂ ਹੈ ਆਪਣੀ।
ਮੈਂ ਤਾਂ ਪਹਿਲਾਂ ਹੀ ਕਹਤਾ, ਤੇ ਆਪਦੀ ਲਿਖਾਈ ਕਰਾ ਲਿਆ, ਲੈ ਫੜ ਸਾਢੇ ਚੌਦਾਂ ਫਿਰ, ਕਿ ਨਹੀਂ?
ਸਾਢੇ ਚੌਦਾਂ ਚ ਆਪਦੀ ਆਪਦੀ ਲਿਖਾਈ।
ਹਾਂ ਆ ਲੈ ਫੜ, ਹੁਣ ਕੀ ਰਹਿ ਗਿਆ ਯਾਰ ਦੱਸ।
ਉਹ ਠੀਕ ਆ ਯਾਰ,
ਉਹ ਨਹੀਂ ਯਾਰ
ਆ ਲੈ ਫੜ
ਮੰਨੀ ਨਹੀਂ ਹੁੰਦੀ
ਭਰਾਵਾ
ਕਰਾ
ਕਿਸੇ ਦੀ।
ਸੰਸਾਰ
ਉਹਦਾ ਮਾਲ ਆਪਣਾ ਦਾ ਫਿਰ ਐਵੇਂ ਕੀ ਪਤਾ ਕਿਵੇਂ ਖਰੀਦਿਆ ਦਾ।
ਤੇਰੇ ਨਾਲ ਆਇਆ ਉਹ ਕਰਾ ਦੇ ਫਿਰ।
ਇੰਨਾ
ਫਿਰ ਆ ਲੈ ਫੜ ਸਾਡੀਆਂ ਪੰਦਰਾਂ
ਲੈ
ਪੰਦਰਾਂ ਦੀਆਂ ਹੋ ਗਈਆਂ ਯਾਰ ਦੇ ਯਾਰ।
ਦੀਆਂ ਹੋ ਗਿਆ ਫਿਰ, ਆ ਲੈ ਪੂਰੀਆਂ ਕਰਤੀਆਂ, ਠੀਕ ਆ।
ਲੈ ਲੈ ਪੰਦਰਾਂ ਹਜ਼ਾਰ ਦੀਆਂ ਕਰਤੀਆਂ।
ਲੈ ਫੜ ਲਈ ਸਾਈ ਹੁਣ, ਲੈ ਦੇ ਕੋਈ ਯਾਰ।
ਠੀਕ ਆ।
ਨਹੀਂ ਸਾਈ ਤਾਂ ਹਾਂਜੀ ਤੇ ਹਾਂ ਜੀ
ਹਾਲ ਪਿੰਡ ਕਿਹੜਾ ਸੀਗਾ ਆਪਣਾ ਜੀ? ਪਿੰਡ ਕਿਹੜਾ ਸੀ? ਛੱਤਿਆਣੇ। ਬਾਈ ਛੱਤਿਆਣੇ ਤੋਂ ਆਏ ਸੀਗੇ। ਠੀਕ ਆ, ਫਰੀਦਕੋਟ ਬੱਕਰਾ ਮੰਡੀ ਦੇ। ਤੇ ਤੁਸੀਂ ਦੇਖ ਸਕਦੇ ਹੋ। ਤੇ ਬਾਈ ਨੂੰ ਪੁੱਛਦੇ ਆਪਾਂ।
ਆ ਖੜੀ ਇੱਕ ਤਾਂ ਜੀ
ਬਾਈ ਆਪਾਂ ਕਿੱਥੋਂ ਆਏ ਸੀਗੇ?
ਫਰੀਦਕੋਟ ਤੋਂ।
ਫਰੀਦਕੋਟ ਦੇ। ਲੈ ਵੀ ਇਹ ਤਾਂ ਬਾਈ ਫਰੀਦਕੋਟ ਸ਼ਹਿਰ ਦੇ ਹੀ ਆ, ਤੁਹਾਨੂੰ ਦਿਖਾ ਦੇਣਾ। ਇੱਕ ਤਾਂ ਉਹ ਪੱਠ ਸੀ ਦੋਸਤੋ, ਇੱਕ ਆਹ ਬੱਕਰੀ ਆ।
ਪਾਣੀ ਫੜ ਯਾਰ।
ਪੈਸੇ ਗਿਣਾ ਦਿਓ ਬਾਈ।
ਪੂਰੇ ਪੰਦਰਾਂ ਹਜ਼ਾਰ ਦਾ ਸੌਦਾ ਹੋਇਆ। ਇੱਕ ਆਹ ਬੱਕਰੀ ਕਾਲੀ, ਇੱਕ ਦੋਸਤੋ ਆ ਖੜੀ।
ਹਾਂ, ਤੇ ਲਿਖਾਈ ਆਪੋ ਆਪਣੀ ਆ।
ਸਾਈ ਤਾਂ ਬਾਈਆਂ ਦੀ ਫੜਾ ਦੇ ਲੈ ਫਿਰ।
ਕੋਈ ਨੀ, ਸਾਈ ਤਾਂ ਆਈ ਜਾਣੀ ਆ।
ਕੋਈ ਨਹੀਂ ਆ ਜਾਊਗੀ ਯਾਰ।
ਦੋਵਾਂ ਬੱਕਰੀਆਂ ਦਾ ਸੌਦਾ ਹੋਇਆ ਫਰੀਦਕੋਟ ਬੱਕਰਾ ਮੰਡੀ ਤੇ ਪੂਰੇ ਪੰਦਰਾਂ ਹਜ਼ਾਰ ਰੁਪਏ ਚ। ਤਾਂ ਬਾਈ ਪੈਸੇ ਦੇਈ ਜਾ ਰਹੇ ਆ।
ਹੂੰ
ਐ ਹੈਗਾ ਨਾ।
ਆ ਜਾ ਬਾਈ, ਇਧਰ ਨੂੰ ਕਰ ਲਈ ਮੂੰਹ, ਪਰ ਮੂੰਹ ਐ ਨੂੰ ਕਰ।
ਬਾਈ ਮਾੜਾ ਜਿਹਾ ਉਧਰਲੇ ਪਾਸੇ। ਹਾਂ
ਹਾਂ, ਐ ਹੋ ਜਾ।
ਫਿਰ ਆਪਣਾ
ਹਾਂਜੀ
ਹਾਂ,
ਪੰਦਰਾਂ ਮੈਂ ਬਸ। ਹਾਂ ਪੰਦਰਾਂ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ
ਪੰਦਰਾਂ। ਠੀਕ ਆ ਬਾਈ, ਖੁਸ਼ ਆ?
ਹਾਂਜੀ
ਓਕੇ ਜੀ।
ਠੀਕ ਹੈ ਜੀ।
ਹਾਂ
ਲੈ ਦੋਸਤੋ, ਤੁਹਾਨੂੰ ਫੇਰ
ਨਾ ਲਿਖਾਈ ਦਾ ਆਪਦੀ ਆਪਦੀ
ਆਪਦੀ ਆਪਦੀ
ਬੱਕਰੀਆਂ ਵਿਖਾ ਦਨੇ।
ਦੀ ਕਰਤੀ ਸੱਤ ਹਜ਼ਾਰ ਦੀ ਲਿਖਾਈ ਆਪਣੋ ਆਪਣੀ,
ਕਿੰਨੇ ਦੀ ਕਰਵਾਤੀ? ਸੱਤ ਹਜ਼ਾਰ ਦੀ। ਲੈ ਵੀ ਆਹ ਬੱਕਰੀ ਦਾ ਸੌਦਾ ਹੋ ਗਿਆ ਸੱਤ ਹਜ਼ਾਰ ਚ, ਲਿਖਾਈ ਆਪੋ ਆਪਣੀ।
ਲਿਖਾਈ ਆਪਣੋ ਆਪਣੀ ਆ। ਨਹੀਂ ਮੰਨਿਆ ਤੂੰ ਆਪੋ ਆਪਣੀ ਆ, ਮੈਂ ਉਹਨੂੰ ਬਚਦਾ ਕੋਈ ਨਹੀਂ, ਮੈਂ ਕੋਈ ਨਹੀਂ ਦੋ ਸੌ ਰੁਪਏ ਨਾਲ ਕੋਈ ਨਹੀਂ ਮੈਂ
ਓਏ ਸੌ ਪਿੱਛੇ ਨਾ ਰੋ ਤੂੰ ਐਵੇਂ
ਤੂੰ ਮੇਰੀ ਗੱਲ ਸੁਣ,
ਉਹ ਕੋਈ ਨਹੀਂ ਹੁੰਦਾ ਦੋ ਸੌ ਨਾਲ ਯਾਰ, ਦੋ ਸੌ ਰੁਪਏ ਆਪੋ
ਉਹ ਕੋਈ ਨਹੀਂ, ਆਪਦੀ ਆਪਦੀ ਤੂੰ ਫੜਾ ਸੌ
ਕਿੱਥੋਂ ਆਇਆ ਸੀ ਬਾਈ ਤੂੰ?
ਆਪਣੀ ਆ, ਦੋ ਸੌ
ਮੈਂ
ਸੌ ਰੁਪਏ
ਦੋ ਸੌ ਸੌ ਰੁਪਏ ਨਾਲ ਕੀ ਹੋਣ ਲੱਗਾ?
ਮਹਿਮੂ ਵਾਲੇ ਤੋਂ। ਲੈ ਵੀ ਬਾਈ ਮਹਿਮੂ ਵਾਲੇ ਤੋਂ ਆਇਆ ਸੀਗਾ ਤੇ ਜਿਨ੍ਹਾਂ ਨੇ ਬੱਕਰੀ ਖਰੀਦੀ ਆ ਉਹ ਫਰੀਦਕੋਟ ਦੀ ਆ ਬਾਈ।
ਉਹ ਸੌ ਨਾਲ ਕੋਈ ਮਹਿੰਗੀ ਨਹੀਂ ਹੈ, ਸੌ ਮੇਰੇ ਤੋਂ ਲੈ ਲਈ। ਸੌ ਸੌ ਰੁਪਏ ਨਾਲ ਕੀ ਹੁੰਦਾ?
ਲੈ ਹਾਂ, ਕੋਈ ਗੱਲ ਨਹੀਂ, ਐਵੇਂ ਸੌ ਸੌ ਪਿੱਛੇ ਨਾ ਯਾਰ ਰੋਇਆ ਕਰੋ।
ਆ ਵੇਖੀ, ਸੌ ਸੌ ਪਿੱਛੇ ਨਾ ਭੱਜਿਆ ਕਰ ਤੂੰ ਐਵੇਂ, ਬਸ ਇਹ ਮੰਡੀਆਂ ਦਾ ਕੰਮ ਆ।
ਹਾਂ,
ਬੋਤਲ ਲੈ
ਸੱਤ ਹਜ਼ਾਰ ਦੇ ਵਿੱਚ ਹੋ ਗਈ ਦੋਸਤੋ, ਲਿਖਾਈ ਆਪੋ ਆਪਣੀ ਆ
ਹਾਂ, ਇਹ ਐਵੇਂ ਟੈਨਸ਼ਨ ਦੀ ਲਈ ਆ। ਹਾਂ, ਲਿਖਾਈ ਆਪੋ ਆਪਣੀ ਆ।
ਆ ਦੋ ਸੌ ਲੈ ਲੈ।
ਆ ਚੱਕ ਚਲ, ਐਵੇਂ ਟੈਨਸ਼ਨ ਚ ਪਏ ਆ।
ਲੈ ਲੂੰਗਾ ਦੋ।
ਬਿੱਟੂ।
ਆਹ ਉਹ ਜਿਹੜਾ ਸੌਦਾ ਹੋਇਆ ਬੱਕਰੀ ਦਾ ਤੇ ਉਹਦੇ ਪੈਸੇ ਦੇ ਰਹੇ ਆ ਬਾਈ ਜੀ,
ਹਾਂਜੀ, ਗਿੱਲਾ ਸ਼ਰਾ ਸੱਤ ਹਜ਼ਾਰ।
ਹਾਂ
ਹਾਂ, ਜਿਹੜਾ ਕੰਮ ਕਰਨ ਵਾਲਾ ਉਹ ਕਰ ਤੂੰ।
ਨਹੀਂ ਨਹੀਂ ਸਹੀ ਆ ਬਾਈ, ਸਹੀ ਆ।
ਹਾਂ, ਆ ਬੱਕਰੀ ਆ, ਦੇਖ ਲਓ।
ਤੇ ਲਿਖਾਈ ਦੇ ਦੋ ਸੌ ਸੌ ਰੁਪਏ।
ਹਾਂ, ਲਿਖਾਈ ਦੇ ਦਿਓ ਬਾਈ।
ਸੌ ਸੌ ਰੁਪਈਆ ਲਿਖਾਈ ਲੈ ਲਓ, ਕੋਈ ਚੱਕਰ ਨਹੀਂ ਹੈ। ਜੀਤਪਾਲ ਸਿੰਘ ਲਿਖੇ।
ਲੈ ਵੀ ਸੱਤ ਹਜ਼ਾਰ ਦੀ ਹੋ ਗਈ ਆ, ਲਿਖਾਈ ਆਪੋ ਆਪਣੀ ਆ, ਤੁਸੀਂ ਦੇਖ ਸਕਦੇ ਹੋ। ਆਹ ਬੱਕਰੀ ਦਾ ਸੌਦਾ ਹੋਇਆ ਫਰੀਦਕੋਟ ਬੱਕਰਾ ਮੰਡੀ ਦੇ। ਆ ਪੱਠ ਦੇ ਬੱਕਰੇ ਦਾ ਸੌਦਾ ਹੋਏ, ਕਪਤਾਨ ਨੂੰ ਪਹਿਲਾਂ ਦਵਾਏ ਸੀ ਆਪਾਂ, ਕਪਤਾਨ ਨੇ ਇੱਥੇ ਹੀ ਵੇਚਤੇ।
ਪੁੱਛ ਤਾਂ ਅਗਲਾ ਭੇਜ ਦੇਵੇ ਆਪਾਂ ਇਹਦੇ
ਕਪਤਾਨ ਇੱਥੇ ਹੀ ਸੌਦਾ ਕਰਤਾ ਬਾਈ, ਕਿੰਨੇ ਨਫੇ ਨਾਲ ਦੇ ਤੇ?
ਹਾਂ ਜੀ, ਇੱਥੇ ਪੰਦਰਾਂ ਸੌ।
ਪੰਦਰਾਂ ਸੌ। ਲੈ ਵੀ ਬਾਈ ਕਹਿੰਦਾ ਮੈਂ ਇਸੇ ਇੱਥੇ ਹੀ ਖਰੀਦੇ ਸੀ ਤੇ ਇੱਥੋਂ ਹੀ ਪੰਦਰਾਂ ਸੌ ਨਫੇ ਨਾਲ ਆਹ ਪੱਠ ਦੇ ਬੱਕਰਾ ਦੇਤੇ ਆ।
ਆਹ ਨੰਬਰ ਆ ਬਾਈ, ਕਿਹੜੇ ਬਾਈ ਦਾ ਇਹ?
ਠੀਕ ਆ ਬਾਈ ਕਪਤਾਨ।
ਇਹ ਕਾਟ ਦੇ।
ਆ ਵੀ ਕਾਲੀ ਦੇ ਇੱਧਰ ਨੂੰ ਗਈ ਆ, ਕਿੱਥੇ ਆ?
ਡੱਬੀ ਡੱਬੀ ਦਾ
ਆਹ ਹੀ ਡੱਬੀ ਖੜੀ ਹੈ, ਡੱਬੀ ਬੱਕਰੀ। ਹਾਂ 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 ਹਾਂ, ਤੂੰ ਦੱਸ ਦੇ ਯਾਰ, ਪੈਸਿਆਂ ਚ ਬੜਾ ਤੱਕਿਓ ਮਾਇਆ ਤੱਕਣੀ ਬੰਦੇ।
ਲੈਂਦੇ ਆ ਫੜਿਆ। ਅੱਠ ਤੇ ਲਿਖਾਈ ਤੂੰ ਕਰਾ ਬਸ, ਆਪਾਂ ਗੱਲ ਨਹੀਂ ਕੀਤੀ।
ਨਹੀਂ ਯਾਰ, ਨਹੀਂ ਯਾਰ ਬਾਈ, ਨਹੀਂ ਯਾਰ, ਇੰਨਾ ਨਹੀਂ ਬਾਈ, ਨਹੀਂ ਯਾਰ ਬਾਈ ਯਾਰ, ਐ ਨਾ ਕਰ।
ਫੜ ਫਿਰ ਬਸ, ਉਹ ਪਝੱਤਰ ਸੌ ਆਖੀਆਂ ਦੇ, ਮੈਂ ਤੈਨੂੰ ਅੱਠ ਕਹਿਦਾ ਬਸ।
ਮੈਂ ਤਾਂ ਹੁਣ ਦੋ ਹਜ਼ਾਰ ਉਹਨਾਂ ਨੂੰ ਵੀ ਚੜਾ ਲਾ, ਮੈਂ ਤਾਂ ਦੋ ਹਜ਼ਾਰ ਥੱਲੇ ਵੱਜਿਆ।
ਅੱਠ ਲਿਖ ਬਾਈ ਯਾਰ, ਬਸ ਬਸ, ਕੋਈ ਨਹੀਂ।
ਨਹੀਂ ਨਹੀਂ, ਚੱਲ ਇਉਂ ਕਰ ਤੂੰ, ਮੈਂ ਕੀ ਆਣਾ, ਸਾਢੇ ਅੱਠ ਤੇ ਕਰ ਲੈ।
ਉਹ ਇੱਕ ਇੱਕ ਸੌ ਦਾ ਮੇਰੇ ਹੱਥ ਕਰ। ਨਹੀਂ ਬਾਈ, ਨਹੀਂ ਯਾਰ, ਉਹਨਾਂ ਨੇ ਸਾਢੇ ਸੱਤ ਤੋਂ ਵਧੇ ਨਹੀਂ।
ਨਹੀਂ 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 ਬਾਈ,
ਮੈਂ ਆਪ ਆ ਲਿਆ ਬਾਈ, ਲਿਖ। ਹੋ ਗਿਆ ਵੀ ਸੌਦਾ।
ਲੈ ਵੀ ਸਾਢੇ ਅੱਠ ਹਜ਼ਾਰ ਚ ਆ ਬੱਕਰੀ ਹੋਈ ਆ, ਸਾਢੇ ਅੱਠ ਹਜ਼ਾਰ ਚ ਲਿਖਾਈ ਆਪੋ ਆਪਣੀ ਆ।
ਫਿਰ ਲਿਖਾਈ ਕੋਈ ਇਹਨਾਂ ਨੇ ਕਰਾਉਣੀ, ਮੈਂ ਕੁਛ ਨਹੀਂ ਦੇਣਾ ਯਾਰ।
ਫਰੀਦਕੋਟ ਬੱਕਰਾ ਮੰਡੀ ਤੇ ਤੁਸੀਂ ਦੋਸਤੋ ਦੇਖ ਸਕਦੇ ਹੋ।
ਨਹੀਂ ਲਿਖਾਈ ਮੈਂ ਤਾਂ
ਆਪੋ ਆਪਣੀ ਕਰਾ ਲਓ।
ਯਾਰ ਹੱਦ ਹੋ ਗਈ ਆ ਕਿਆ ਗੁਰਮੇਲ ਕੀ ਕਰੂਗਾ?
ਲਿਖਾਈ ਆਪੋ ਆਪਣੀ ਆ ਯਾਰ,
ਚੱਲ ਆਪੋ ਆਪਣੇ ਕਰ ਲਓ।
ਨਹੀਂ ਨਹੀਂ, ਗੁਰਮੇਲ ਕੀ ਕਰੂਗਾ ਚਾਰ ਦਾ ਮੈਂ
ਚੱਲ ਹੋ ਗਿਆ ਬਾਈ, ਹੋ ਗਿਆ। ਅੱਠ ਹਜ਼ਾਰ ਲਿਖਾਈ ਆਪੋ ਆਪਣੀ।
ਲਿਖਾਈ ਲਿਖਾਈ ਆਪੋ ਆਪਣੀ। ਲੈ ਵੀ ਦੋਸਤੋ ਅੱਠ ਹਜ਼ਾਰ ਦੇ ਵਿੱਚ ਲਿਖਾਈ ਆਪੋ ਆਪਣੀ। ਬਾਈ ਆਪਾਂ ਕਿਹੜਾ ਪਿੰਡ ਸੀ ਆਪਣਾ?
ਗੋਲੇ ਵਾਲਾ।
ਗੋਲੇ ਵਾਲੇ ਤੋਂ। ਤੇ ਬਾਈ ਆਪਣਾ ਪੰਜ ਕਰਾਈ। ਬਾਈ ਗੋਲੇ ਵਾਲੇ ਨੇ ਵੇਚੀ ਆ ਬੱਕਰੀ ਤੇ ਪੰਜ ਕਰਾਈ ਵਾਲੇ ਬਾਈ ਨੇ ਬੱਕਰੀ ਖਰੀਦੀ ਆ ਦੋਸਤੋ, ਤੁਸੀਂ ਦੇਖ ਸਕਦੇ ਹੋ।
ਕਰਤਾ ਬਈ, ਕਰਤਾ।
ਬੱਕਰੀ ਸੀ ਦੋਸਤੋ ਡੱਬੀ।
ਨਹੀਂ ਹੋਇਆ ਤਾਂ ਨਹੀਂ ਕੰਮ
ਆਹ ਬੱਕਰੀ ਦਾ ਸੌਦਾ ਹੋਇਆ।
ਫਿਰ ਉਹ ਵੀ ਮੋਬਾਈਲ ਤੇ ਕਰ ਲੈਣਗੇ।
ਉਹ ਸਾਨੂੰ ਪਤਾ ਤਾਂ ਹੀ ਉਹਨੇ ਪੈਸੇ ਲਾਤੇ।
ਲੈ ਵੀ ਦੋਸਤੋ ਹੁਣ ਬਾਈ ਗਣਾਉਂਦਾ ਪੈਸੇ ਪੰਜ ਕਰਾਈ ਵਾਲਾ।
ਨਹੀਂ ਲਾਏਗੇ ਨਹੀਂ ਆ ਖੜੀ ਡੱਬੀ।
ਉਹ ਵੱਡੀ ਬੱਕਰੀ ਉਹ ਨਹੀਂ ਆ ਖੜੀ ਮਗਰ। ਕਿੰਨੇ ਦੀ ਵੇਚਤੀ?
ਬਾਈ ਗਰਲਾਲ ਮੜਾ ਹੋਈ ਸਾਈਡ ਤੇ।
ਤਿੰਨਾਂ ਦੀ ਹੋਊਗੀ, ਹੋਰ ਦੱਸ ਢਾਈਆਂ ਦੀ। ਤੈਨੂੰ ਮੈਂ ਦੱਸਿਆ ਨਾ, ਮਾਨੀ ਨੂੰ ਬੱਕਰੀ ਲਿਆ, ਤੜਕੇ ਲੈ ਗਿਆ, ਪੰਜਾਹ ਦੀ ਲਿਆ, ਰਾਤ ਨੂੰ ਐਡਾ ਲੇਵਾ ਬਣ ਗਿਆ। ਅਗਲੇ ਨੂੰ ਕੀ ਫੋਨ ਲਾਉਂਦਾ ਬਾਈ ਤੇਰੇ ਘਰੋਂ ਆਈ ਜਾਂ ਚੋਂ ਕੇ ਲਿਆ, ਆਉਂਦੀ ਮਰ ਗਈ ਤੀਜੇ ਦਿਨ ਬਾਈ।
ਨਹੀਂ ਬਈ, ਉਹਦਾ ਰੌਲਾ ਤਾਂ ਆਹੀ ਆ। ਤੇ ਬਈ ਮੇਰਾ ਆਪਦਾ ਨੁਕਸਾਨ ਹੋਇਆ, ਝੱਲਣਾ ਪੈਂਦਾ ਇਹ ਤਾਂ।
ਕਿਸਮਤ ਆ ਯਾਰ, ਕਿਸਮਤ ਆ।
ਪਤਾ ਕੀ ਹੈ, ਅਗਲਾ ਜਿਹੜਾ ਨਫਾ ਨੁਕਸਾਨ ਬਣਿਆ ਹਰੇਕ ਕੰਮ ਦੇ ਵਿੱਚ ਯਾਰ।
ਨਹੀਂ ਯਾਰ, ਇਹ ਤਾਂ ਨਾ ਇਹਨਾਂ ਦੀ ਜੰਮੀ ਦੀ ਖੁਸ਼ੀ
ਸਹੀ ਹੈ।
ਹੁਣ ਇੱਕ ਮਿੰਟ, ਇੱਕ ਮਿੰਟ, ਆ ਗਰਮੀ ਸਟਾਰਟ ਹੋਈ ਨਾ, ਜਿੱਦਾਂ ਜਿੱਦਾਂ ਦੀ ਗਰਮੀ ਸਟਾਰਟ
ਨਹੀਂ ਤੇ ਮਰੀ ਦੀ ਗਮੀ ਨਹੀਂ। ਹੁਣੇ ਇੱਕ ਮਰ ਗਈ, ਇੱਕ ਨੇ ਤਿੰਨ ਦੇ ਤੇ
ਹਾਂ,
ਹੋਈ ਹੈ, ਮੇਰੇ ਪੰਜ ਨੰਗ ਮਰੇ ਆਪ ਕਰੂੰ ਮੈਂ ਕੀ ਕਰੂੰ
ਬਾ ਫਿਰ ਗਰਮੀ ਦੇ ਐਵੇਂ ਸਾਨੂੰ ਪਤਾ ਬਾਈ।
ਤੇ ਬਈ ਮਰਦੀਆਂ ਯਾਰ, ਬਈ ਯਾਰ ਗਰਮੀ ਕਰਕੇ।
ਮੈਂ ਕੀ ਆ ਨਾ, ਅਗਲਾ ਉਖਣੀ ਵਡਿਆਈ ਕਰਦਾ, ਗੁੜ ਸ਼ੱਕਰ ਲੱਲੜ ਪੱਲੜ ਤੁੰਨੀ ਆਉਣੇ ਆ, ਫੇਰ ਬਚਦੀਆਂ।
ਉਹ ਬਈ ਤੂੰ ਮਾੜਾ ਮੇਰੇ ਕੋਲ ਜਾ ਕੇ ਤਾਂ ਵੇਖੀ ਤੂੰ, ਇਹਨਾਂ ਇਹਨਾਂ ਨੂੰ ਤਾਂ ਪਤਾ ਹੈ, ਮੈਂ ਬਾਹਰ ਨਹੀਂ ਚਾਰਦਾ, ਮੈਂ ਘਰੇ ਹੈਗੀਆਂ ਮੇਰੀਆਂ
ਹਾਂ ਕਿਵੇਂ
ਕੀਰੇ ਤਰ੍ਹਾਂ ਬੱਬੜ ਭੱਬੜ।
ਹੈ, ਪਤਾ ਨਹੀਂ ਕੀ ਕੁਛ ਪਾਈਦਾ।
ਦੂਜਾ ਇੱਕ ਦੋ ਤਿੰਨ, ਠੀਕ ਆ ਬਈ, ਓਕੇ।
ਆ ਪੱਟੀ
ਠੀਕ ਆ ਬਾਈ,
ਆ ਗਏ ਪੈਸੇ ਜੀ ਪੂਰੇ?
ਹੈ
ਖੁਸ਼ ਆ ਬਾਈ?
ਠੀਕ ਹੈ ਜੀ,
ਲੈ ਵੀ ਦੋਸਤੋ,
ਰੱਸੀ ਦੇ ਚਲੋ।
ਧੰਨਵਾਦ ਦੋਸਤੋ, ਤੇ ਜੁੜੇ ਰਹੋ ਆਪਣੇ ਚੈਨਲ।
ਆਹ ਬੱਕਰੀ ਸੀ ਦੋਸਤੋ, ਤੁਹਾਨੂੰ ਇੱਕ ਵਾਰੀ ਬੱਕਰੀ ਵਿਖਾ ਦਿੰਦੇ ਆ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਦੋਸਤੋ।